ਨਹੀਂ ਇਹ ਸਰਚ ਨਹੀਂ ਹੈ ਐਕਚੁਅਲੀ ਲੇਖੋ ਸਾਡਾ ਬਾਰਡਰ ਡਿਸਟ੍ਰਿਕਟ ਹੈ ਪਹਿਲਾਂ ਤੇ ਸਮਾਂਜੋਗ ਐਸਐਸਪੀ ਸਾਹਿਬ ਵੱਲੋਂ ਸਾਨੂੰ ਜੋ ਹਦਾਇਤਾਂ ਹੋਈਆਂ ਵੀ ਅਸੀਂ ਬਾਰਡਰ ਡਿਸਟ੍ਰਿਕਟ ਹੋਣ ਦੇ ਨਾਤੇ ਆਪਣੇ ਏਰੀਆ ਨੂੰ ਸੇਫ ਸਿਕਿਉਰ ਕਰਨ ਵਾਸਤੇ ਅੱਗੇ ਵੀ ਪ੍ਰੈਕਟਿਸ ਸਾਡੀ ਚੱਲਦੀ ਰਹਿੰਦੀ ਹੈ ਤੁਸੀਂ ਜਾਣਦੇ ਹੋਵੋਗੇ ਤੇ ਹੁਣ ਵੀ ਉਹ ਪ੍ਰੈਕਟਿਸ ਚੱਲ ਰਹੀ ਹੈ ਔਰ ਹੁਣ ਇਹਨੂੰ ਹੋਰ ਜ਼ਿਆਦਾ ਅਸੀਂ ਇਲੈਬੋਰੇਟ ਕਰ ਲਿਆ ਇਹਦੇ ਵਿੱਚ ਸਾਡੇ ਕੋਲ ਆਰਮੀ 에어ਫੋਰਸ ਨੂੰ ਵੀ ਅਸੀਂ ਆਪਣੇ ਨਾਲ ਰਲਾਇਆ ਉਹਨਾਂ ਦੀ ਜਿਹੜੀ ਸਪੈਸ਼ਲਾਈਜ਼ਡ ਸਰਵਿਸਿਜ਼ ਨੇ ਉਹਨਾਂ ਨੂੰ ਵੀ ਅਸੀਂ ਇਸਤੇਮਾਲ ਕਰ ਰਹੇ ਹਾਂ ਆਪਣੇ ਕੋਲ ਜਿਹੜੀਆਂ ਸਪੈਸ਼ਲਾਈਜ਼ਡ ਸਰਵਿਸਿਜ਼ ਹੈਗੀਆਂ ਨੇ ਆਪਣੇ ਸਪੈਸ਼ਲ ਆਪਰੇਸ਼ਨ ਗਰੁੱਪ ਨੇ ਗਾਤਕ ਟੀਮਾਂ ਨੇ ਉਹਨਾਂ ਨੂੰ ਵੀ ਅਸੀਂ ਇਨਵੋਲਵ ਕਰਕੇ ਤੇ ਇੱਕ ਤਰ੍ਹਾਂ ਦਾ ਮਤਲਬ ਕਿ ਸੇਫ ਐਂਡ ਸਿਕਿਓਰ এনਵਾਇਰਨਮੈਂਟ ਪ੍ਰੋਵਾਈਡ ਕਰਾਉਣ ਵਾਸਤੇ ਅਸੀਂ ਜਗ੍ਹਾ ਜਗ੍ਹਾ ਤੇ ਐਜ਼ ਅ ਰੂਟੀਨ ਜਿਸ ਤਰ੍ਹਾਂ ਵੀ ਪਹਿਲਾਂ ਵੀ ਐਕਸਰਸਾਈਜ਼ ਹੁੰਦੀਆਂ ਉਹ ਹੀ ਐਕਸਰਸਾਈਜ਼ ਜਿਹੜੀ ਅੱਜ ਅਸੀਂ ਕਰ ਰਹੇ ਹਾਂ ਇਹ ਮਾਚਲ ਕੁਝ ਵੀ ਨਾ ਨਾਮ ਕੀਤੀ ਅੱਜ ਹਾਂਜੀ ਇਹਦੇ ਵਿੱਚ ਹਿਮਾਚਲ ਪੁਲਿਸ ਆਪਣੇ ਏਰੀਆ ਦੇ ਵਿੱਚ ਜਿਹੜੇ ਉਹ ਆਪਣਾ ਕਰ ਰਹੇ ਨੇ ਔਰ ਇਹ ਜਿਹੜਾ ਇਸ ਵੇਲੇ ਜਿਹੜੀ ਲੋਕੇਸ਼ਨ ਤੇ ਆਪਾਂ ਖੜੇ ਆ ਇਹ ਪੰਜਾਬ ਦੇ ਵਿੱਚ ਪੈਂਦੀ ਆ ਇਸ ਕਰਕੇ ਇਹਦੇ ਵਿੱਚ ਸਾਡੇ ਕੋਲ ਆਰਮੀ ਦੇ ਜਿਹੜੇ ਕਯੂਆਰਟਿਸ ਨੇ ਉਹ ਵੀ ਹੋ ਗਈਆਂ ਗਾਤਕ ਟੀਮ ਵੀ ਹੈਗੀ ਹੈ ਤੇ ਪਲੱਸ 에ਅਰ ਫੋਰਸ ਦੇ ਜਿਹੜੀ ਟੀਮਾਂ ਹੈਗੀਆਂ ਨੇ ਉਹ ਵੀ ਅੰਦਰਲੇ ਪਾਸੇ ਪੋਜੀਸ਼ਨ ਨੇ ਤੇ ਅਸੀਂ ਆਪਣੀ ਪੰਜਾਬ ਪੁਲਿਸ ਵੱਲੋਂ ਜਿਹੜੀਆਂ ਜਿਹੜੀਆਂ ਸਪੈਸ਼ਲ ਰਿਜ਼ਰਵ ਬਣਾਈਆਂ ਐ ਇਸੇ ਵਾਸਤੇ ਔਰ ਸਾਰਿਆਂ ਨੂੰ ਵੈਲ ਆਰਮਡ ਕਰਕੇ ਪੂਰੀ ਤਿਆਰੀ ਦੇ ਨਾਲ ਤਾਂ ਕਿ ਉਹਨਾਂ ਦੇ ਪਤਾ ਲੱਗ ਜਾਵੇ ਵੀ ਇਨ ਕੇਸ ਆਫ ਐਨੀ ਅਮਰਜੈਂਸੀ ਉਹਨਾਂ ਨੇ ਕਿਹੜਾ ਵੈਪਨ ਲੈਣਾ ਕਿੱਥੋਂ ਲੈਣਾ ਕਿੱਦਾਂ ਲੈਣਾ ਕਿੱਥੇ ਜਾਣਾ ਕਿਹਨੂੰ ਰਿਪੋਰਟ ਕਰਨੀ ਤਾਂ ਕਿ ਐਕਚੁਅਲ ਦੇ ਵਿੱਚ ਜਦੋਂ ਕੋਈ ਇਸ ਤਰ੍ਹਾਂ ਦੀ ਅਮਰਜੈਂਸੀ ਆ ਜਾਂਦੀ ਹੈ ਤੇ ਕਿਸੇ ਦੇ ਦਿਮਾਗ ਦੇ ਵਿੱਚ ਕੋਈ ਡਾਊਟ ਨਾ ਰਹੇ ਸਰ ਨਵੇਂ ਸਾਲ ਨੂੰ ਲੇਕਿਨ ਐਕਸਟਰਾ ਫੋਰਸ ਵਰ ਮੰਗਾਈ ਗਈ ਨਹੀਂ ਸਾਡੇ ਕੋਲ ਜਿੱਦਾਂ ਤੁਹਾਨੂੰ ਮੈਂ ਪਹਿਲਾਂ ਹੀ ਦੱਸਿਆ ਕਿ ਬਾਰਡਰ ਡਿਸਟ੍ਰਿਕਟ ਹੋਣ ਦੇ ਨਾਤੇ ਸਾਡੇ ਮਾਨਯੋਗ ਡੀਐਸਪੀ ਅੋਰ ਡੀਜੀਪੀ ਸਾਹਿਬ ਸਾਨੂੰ ਅ ਸਪੈਸ਼ਲ ਫੋਰਸਿਸ ਦਿੰਦੇ ਨੇ ਸਾਡੇ ਕੋਲ ਐਸਓਜੀਸ ਦੀਆਂ ਟੀਮਾਂ ਐਕਸਟਰਾ ਹੈਗੀਆਂ ਨੇ ਗਤਕ ਟੀਮ ਸਾਡੇ ਕੋਲ ਨਰੋਟ ਜਮਲ ਸਿੰਘ ਦਾ ਏਰੀਆ ਜਿਹੜਾ ਉਹ ਪਰਮਨੈਂਟ ਸਾਡੇ ਕੋਲ ਸਟੇਸ਼ਨਡ ਹੈਗੀ ਹੈ ਔਰ ਉੱਥੇ ਲਗਾਤਾਰ ਜਿਹੜੀ ਸਰਚ ਜਿਹੜੀ ਚੱਲਦੀ ਰਹਿੰਦੀ ਹੈ ਹਾਂਜੀ